ਆਸਟ੍ਰੇਲੀਆ ਦੀ ਧਰਤੀ ਦੇ ਵਿੱਚ ਇੱਕ ਅਜਿਹਾ ਮੌਕਾ ਆਇਆ ਹੈ ਜਿੱਥੇ ਭਾਰਤੀਆਂ ਦੇ ਦਿਲ 'ਚ ਡਰ ਤੇ ਚਿੰਤਾ ਪੈਦਾ ਹੋ ਗਈ ਹੈ। 31 ਅਗਸਤ ਨੂੰ ਹੋਣ ਵਾਲੀ ਮਾਰਚ ਫਾਰ ਆਸਟ੍ਰੇਲੀਆ, ਇਹ ਸਿਰਫ ਇੱਕ ਪ੍ਰਦਰਸ਼ਨ ਨਹੀਂ ਹੈ, ਸਗੋਂ ਕਈ ਪ੍ਰਵਾਸੀਆਂ ਲਈ ਡਰ ਅਤੇ ਬੇਚੈਨੀ ਦਾ ਕਾਰਨ ਬਣ ਗਿਆ ਹੈ। ਤੁਹਾਨੂੰ ਦੱਸ ਦਿੰਦੇ, 31 ਅਗਸਤ ਨੂੰ ਹੋਣ ਵਾਲੀ ਮਾਰਚ ਫਾਰ ਆਸਟ੍ਰੇਲੀਆ ਰੈਲੀ, ਜਿਸ ਦਾ ਉਦੇਸ਼ ਭਾਰੀ ਪ੍ਰਵਾਸ ਦੇ ਵਿਰੋਧ ਵਿੱਚ ਦੱਸਿਆ ਜਾ ਰਿਹਾ ਹੈ, ਨੇ ਦੇਸ਼ ਵਿੱਚ ਰਹਿੰਦੇ ਪ੍ਰਵਾਸੀਆਂ ਵਿੱਚ ਸੁਰੱਖਿਆ ਨੂੰ ਲੈ ਕੇ ਚਿੰਤਾਵਾਂ ਵਧਾ ਦਿੱਤੀਆਂ ਨੇ। ਕਈ ਲੋਕਾਂ ਨੇ ਕਿਹਾ ਕਿ ਉਹ ਉਸ ਦਿਨ ਘਰ ਤੋਂ ਬਾਹਰ ਜਾਣ ਵਾਸਤੇ ਵੀ ਕਤਰਾਉਣਗੇ। ਆਸਟ੍ਰੇਲੀਆ ਵਿੱਚ ਰਹਿ ਰਹੇ ਪ੍ਰਵਾਸੀਆਂ ਦਾ ਮੰਨਣਾ ਹੈ ਕਿ ਆਸਟ੍ਰੇਲੀਆ ਪ੍ਰਵਾਸੀਆਂ ਦੇ ਸਹਾਰੇ ਬਣਿਆ ਹੈ। ਇਹ ਸੋਚਣਾ ਵੀ ਅਜੀਬ ਹੈ ਕਿ ਬਿਨਾਂ ਪ੍ਰਵਾਸੀਆਂ ਦੇ ਆਸਟ੍ਰੇਲੀਆ ਚੱਲ ਸਕਦਾ ਹੈ। ਉਹਨਾਂ ਨੇ ਇਸ ਰੈਲੀ ਨੂੰ ਆਸਟ੍ਰੇਲੀਆ ਬਹੁ ਸੱਭਿਆਚਾਰਕ ਸਮਾਜ ਤੇ ਹਮਲਾ ਕਰਾਰ ਦਿੱਤਾ। ਨਾਲ ਹੀ ਉਹਨਾਂ ਨੇ ਦੱਖਣੀ ਏਸ਼ੀਆਈ ਮੂਲ ਦੇ ਪ੍ਰਵਾਸੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ, ਕਿਉਂਕਿ ਉਹ ਦਿਖਣ 'ਚ ਵੱਖਰੇ ਨੇ ਅਤੇ ਆਸਾਨ ਨਿਸ਼ਾਨਾ ਬਣ ਸਕਦੇ ਨੇ। ਆਸਟ੍ਰੇਲੀਆ ਦੇ ਪ੍ਰਵਾਸੀ ਵਕੀਲ ਅਜੇ ਬੰਸਲ ਦੇ ਅਨੁਸਾਰ ਇਹ ਰੈਲੀ ਵੱਧ ਰਹੀ ਵਿਰੋਧੀ ਪ੍ਰਵਾਸੀ ਸੋਚ ਦਾ ਪਰਛਾਵਾਂ ਹੈ, ਜੋ ਸਿਰਫ ਆਸਟ੍ਰੇਲੀਆ ਹੀ ਨਹੀਂ ਸਗੋਂ ਦੁਨੀਆ ਭਰ ਵਿੱਚ ਵੱਧ ਰਹੀ ਹੈ। ਉਹਨਾਂ ਨੇ ਕਿਹਾ ਕਿ ਹਾਲੀਆ ਫੈਡਰਲ ਚੋਣਾਂ ਨੇ ਵੀ ਪ੍ਰਵਾਸ ਦੇ ਮਸਲੇ ਨੂੰ ਰਾਜਨੀਤਿਕ ਰੂਪ ਦੇ ਕੇ ਸਮਾਜ ਵਿੱਚ ਦਰਾਰਾਂ ਵਧਾਈਆਂ ਨੇ। ਫਿਰ ਵੀ ਉਹ ਮੰਨਦੇ ਨੇ ਕਿ ਆਸਟ੍ਰੇਲੀਆ ਇੱਕ ਸ਼ਾਂਤੀ ਪਸੰਦ ਦੇਸ਼ ਹੈ, ਜਿੱਥੇ ਨਸਲਵਾਦ ਦੀ ਕੋਈ ਥਾਂ ਨਹੀਂ ਹੈ। ਪਰ ਇਸ ਰੈਲੀ ਨੇ ਇੱਕ ਸਵਾਲ ਸਾਡੇ ਉੱਤੇ ਵੀ ਚੁੱਕਿਆ ਹੈ ਕਿ ਅਸੀਂ ਡਰ ਨੂੰ ਆਪਣੀ ਜ਼ਿੰਦਗੀ ਤੇ ਹਾਵੀ ਹੋਣ ਦਿਆਂਗੇ ਜਾਂ ਫਿਰ ਆਪਣੇ ਅੰਦਰਲੇ ਹੌਸਲੇ ਤੇ ਸੱਚਾਈ ਨਾਲ ਇਸ ਡਰ ਨੂੰ ਹਰਾਵਾਂਗੇ। ਆਸਟ੍ਰੇਲੀਆ ਪ੍ਰਵਾਸੀਆਂ ਦਾ ਵੀ ਹੈ ਤੇ ਧਰਤੀ ਸਭ ਦੇ ਲਈ ਹੈ ਅਤੇ ਕੋਈ ਵੀ ਰੈਲੀ, ਕੋਈ ਵੀ ਆਵਾਜ਼ ਇਸ ਸੱਚਾਈ ਨੂੰ ਮਿਟਾ ਨਹੀਂ ਸਕਦੀ। ਤੁਸੀਂ ਮਾਰਚ ਫਾਰ ਆਸਟ੍ਰੇਲੀਆ ਰੈਲੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਤਾਂ ਜੋ ਹੋਰ ਲੋਕਾਂ ਨੂੰ ਹੌਸਲਾ ਮਿਲ ਸਕੇ।